ਸੱਦੇ ਦੇ ਉੱਪਰ ਆਉਣ ਲਈ ਬਹੁਤ ਬਹੁਤ ਸਵਾਗਤ ਹੈ ਜੀ। ਅਹ ਇਸ ਦੇ ਨਾਲ ਹੀ ਹੁਣ ਮੈਂ ਅਗਲਾ ਸੱਦਾ ਦੇ ਰਹੀ ਹਾਂ ਰਛਪਾਲ ਸਿੰਘ ਲੁਧਿਆਣਾ ਜੀ ਨੂੰ, ਜੋ ਕਿ ਸਪਾਂਸਰ ਕਰਦੇ ਨੇ, ਮੈਨੇਜਰ ਨੇ ਯੂਕੋ ਬੈਂਕ ਦੇ ਬ੍ਰਾਂਚ ਹੈਬੋਵਾਲ ਕਲਾਂ। ਸੋ ਤੁਹਾਡਾ ਸਵਾਗਤ ਹੈ ਜੀ, ਅਸੀਂ ਤੁਹਾਨੂੰ ਮੰਚ ਵੱਲੋਂ ਸਨਮਾਨਿਤ ਕਰਨ ਜਾ ਰਹੇ ਹਾਂ। ਹਾਂਜੀ ਸਰ, ਹਰੀ ਸਿੰਘ ਰਾਜ ਸਰ ਜੀ ਸਨਮਾਨ ਕਰਨਗੇ ਰਛਪਾਲ ਸਿੰਘ ਜੀ ਦਾ, ਰਛਪਿੰਦਰ ਕੌਰ ਭੈਣ। ਮੈਗਜ਼ੀਨ ਵੱਲੋਂ ਹੈ।
ਔਰ ਇਹ ਐਲਬਮ, ਇਹ ਵਿੱਚ ਡਾਇਰੀ।
ਸੋ ਇੱਕ ਪੀਂਘਾਂ ਸੋਚ ਦੀਆਂ ਮੈਗਜ਼ੀਨ ਵੱਲੋਂ ਇੱਕ ਬਹੁਤ ਅੱਛਾ ਜੋ ਫਰੇਮ ਕਰਵਾ ਕੇ ਦਿੱਤਾ ਜਾ ਰਿਹਾ ਹੈ ਯਾਦਗਾਰੀ ਚਿੰਨ੍ਹ। ਸੋਨੀ ਰਾਣੀ ਰਾਏਕੋਟ ਜੀ ਵੱਲੋਂ ਕਿਤਾਬ ਅਧੂਰੇ ਖਾਬ ਅਤੇ ਉਹਦਾ ਸਨਮਾਨ ਚਿੰਨ੍ਹ। ਹਾਂਜੀ ਸਰ, ਇਹਨਾਂ ਬਾਰੇ ਮੈਂ ਦੱਸਣਾ ਚਾਹੁੰਦੀ ਹਾਂ, ਰਛਪਾਲ ਸਿੰਘ ਜੀ ਪੀਂਘਾਂ ਸੋਚ ਦੀਆਂ ਸਾਹਿਤ ਮੰਚ ਨਾਲ ਦੋ ਹਜ਼ਾਰ ਚੌਵੀ ਵਿੱਚ ਜੁੜੇ। ਰਛਪਾਲ ਸਿੰਘ ਜੀ ਯੂਕੋ ਬੈਂਕ ਬ੍ਰਾਂਚ ਹੈਬੋਵਾਲ ਕਲਾਂ ਲੁਧਿਆਣਾ ਵਿਖੇ ਬਤੌਰ ਮੈਨੇਜਰ ਕਾਰਜਸ਼ੀਲ ਹਨ। ਪੀਂਘਾਂ ਸੋਚ ਦੀਆਂ ਸਾਹਿਤ ਮੰਚ ਵੱਲੋਂ ਨੂੰ ਪ੍ਰਫੁੱਲਿਤ ਕਰਨ ਲਈ ਯੂਕੋ ਬੈਂਕ ਰਾਹੀਂ ਲੁਧਿਆਣਾ ਸ਼ਹਿਰ ਵਿੱਚ ਕਰਵਾਏ ਜਾ ਰਹੇ ਮੰਚ ਦੇ ਹਰ ਸਮਾਗਮ ਨੂੰ ਸਪਾਂਸਰ ਕਰਦੇ ਹਨ, ਜੋ ਰਛਪਾਲ ਸਿੰਘ ਸਰ ਜੀ ਹਨ। ਅਠਾਰਾਂ ਮਈ ਦੋ ਹਜ਼ਾਰ ਚੌਵੀ ਨੂੰ ਸਕੂਲ ਵਿੱਚ ਹੋਏ ਪਹਿਲੇ ਕਵਿਤਾ ਮੁਕਾਬਲੇ ਨੂੰ ਸਪਾਂਸਰ ਕੀਤਾ। ਸਤਾਈ ਜੁਲਾਈ ਦੋ ਹਜ਼ਾਰ ਚੌਵੀ ਨੂੰ ਸਕੂਲ ਵਿੱਚ ਹੋਏ ਦੂਸਰਾ ਕਵਿਤਾ ਮੁਕਾਬਲੇ ਨੂੰ ਵੀ ਇਹਨਾਂ ਨੇ ਸਪਾਂਸਰ ਕੀਤਾ। ਸੋ ਇਹ ਬਹੁਤ ਵੱਡੀ ਇਹਨਾਂ ਦੀ ਦੇਣ ਹੈ ਇਸ ਮੰਚ ਨੂੰ ਕਿ ਇਹ ਸਪਾਂਸਰ ਕਰਦੇ ਨੇ, ਕਿਉਂਕਿ ਅਸੀਂ ਜੋ ਮਰਜ਼ੀ ਕਹਿ ਲਈਏ, ਬਟ ਮੈਂ ਇਹ ਗੱਲ ਬੜੇ ਖੁੱਲ੍ਹ ਦਿਲੀ ਨਾਲ ਬੋਲਦੀ ਹਾਂ ਕਿ ਪੈਸੇ ਤੋਂ ਬਿਨਾਂ ਕੁਝ ਨਹੀਂ ਹੁੰਦਾ। ਤੁਸੀਂ ਕਿਸੇ ਨੂੰ ਅਸੀਂ ਕਈ ਮੈਂ ਸੋਚਦੀ ਹਾਂ ਕਿਸੇ ਵੇਲੇ ਤਾਂ ਗੱਲ ਕੋਈ ਕਿਸੇ ਨੂੰ ਕਰ ਦਿੰਦਾ ਹੈ, ਬਟ ਇਹ ਪੈਸੇ ਦੇ ਨਾਲ ਹੀ ਅਸੀਂ ਕਿਤੇ ਆ ਜਾ ਸਕਦੇ ਹਾਂ ਔਰ ਇਹਦੇ ਨਾਲ ਹੀ ਅਸੀਂ ਜਿਹੜਾ ਕਿ ਯੋਗਦਾਨ ਵੀ ਪਾ ਰਹੇ ਹਾਂ।
ਕਿਸੇ ਨੇ ਫਿਜ਼ੀਕਲੀ ਪਾ ਲਿਆ, ਕਿਸੇ ਨੇ ਪੈਸੇ ਨਾਲ ਯੋਗਦਾਨ ਪਾ ਲਿਆ, ਕਿਸੇ ਨੇ ਕਿਸੇ ਤਰੀਕੇ ਨਾਲ। ਸੋ ਇੱਕ ਟੀਮ ਵਰਕ ਹੈ, ਜਿਵੇਂ ਸਾਡੀ ਰਛਪਿੰਦਰ ਭੈਣ ਜੀ ਨੇ ਵੀ ਦੱਸਿਆ ਕਿ ਟੀਮ ਵਰਕ ਹੈ, ਅਸੀਂ ਸਾਰੇ ਮਿਲ ਜੁਲ ਕੇ ਇੱਕ ਦੂਜੇ ਨੂੰ ਹੱਲਾਸ਼ੇਰੀ ਦੇ ਸਕਦੇ ਹਾਂ। ਸੋ ਇਹ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ। ਪੀਂਘਾਂ ਸੋਚ ਦੀਆਂ ਸਾਹਿਤ ਮੰਚ ਨਾਲ ਜੁੜੇ ਹਰ ਲੇਖਕ ਨੂੰ ਮੰਚ ਪ੍ਰਦਾਨ ਕਰਨ ਅਤੇ ਵਿਲੱਖਣ ਪਹਿਚਾਣ ਦੇਣ ਲਈ ਟੀਮ ਆਪ ਜੀ ਦੇ ਧੰਨਵਾਦੀ ਹੈ। ਉਮੀਦ ਕਰਦੇ ਹਾਂ ਤੁਸੀਂ ਅੱਗੋਂ ਤੋਂ ਵੀ ਨਿਰੰਤਰ ਆਪਣੀਆਂ ਸੇਵਾਵਾਂ ਮੰਚ ਨੂੰ ਦਿੰਦੇ ਰਹੋਗੇ। ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸੋ ਆਪਣੇ ਵਿਚਾਰਾਂ ਦੀ ਸਾਂਝ ਅਗਰ ਤੁਸੀਂ ਪਾਓਗੇ ਤਾਂ ਸਾਨੂੰ ਬਹੁਤ ਅੱਛਾ ਲੱਗੇਗਾ। ਸਰਦਾਰ ਰਛਪਾਲ ਸਿੰਘ, ਲੁਧਿਆਣਾ ਤੋਂ, ਮੈਨੇਜਰ ਯੂਕੋ ਬੈਂਕ, ਸਵਾਗਤ ਹੈ ਸਰ ਜੀ।
ਹਾਂਜੀ।
ਪੀਂਘਾਂ ਸੋਚ ਦੀਆਂ ਸਾਹਿਤ ਮੰਚ ਦੇ ਸੰਸਥਾਪਕ ਮੈਡਮ Rachhpinder Kaur ji, doctor Jachak ਜੀ, ਤ੍ਰਿਪਤਾ ਮੈਮ, ਕੁਲਦੀਪ ਮੈਮ ਤੇ ਹੋਰ ਸਾਰੇ ਜਿਹੜੇ ਆਏ ਹੋਏ ਪਤਵੰਤੇ ਸੱਜਣ, ਮਹਾਨ ਸ਼ਖਸੀਅਤਾਂ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਭ ਤੋਂ ਪਹਿਲਾਂ ਮੈਂ ਇਹਨਾਂ ਦਾ, ਪੀਂਘਾਂ ਸੋਚ ਦੀਆਂ ਦੇ ਸੰਸਥਾਪਕ ਰਛਪਿੰਦਰ ਮੈਮ ਦਾ ਬਹੁਤ ਬਹੁਤ ਇਹਨਾਂ ਦੇ ਜਿਹੜੇ ਕੰਮ ਜਿਹੜੇ ਕਰ ਰਹੇ ਨੇ ਪੰਜਾਬੀ ਬੋਲੀ ਦੇ ਲਈ, ਇਹਦੀ ਸ਼ਲਾਘਾ ਕਰਦਾ ਤੇ ਧੰਨਵਾਦ ਵੀ ਕਰਦਾ ਕਿ ਪੰਜਾਬੀ ਬੋਲੀ ਅੱਜ ਜੇ ਆਪਾਂ ਟਾਈਮ 'ਚ ਦੇਖੀਏ ਤਾਂ ਕਾਫੀ ਜ਼ਿਆਦਾ ਵਿਸਰ ਰਹੀ ਆ ਆਪਣੇ ਤੋਂ। ਜਿਵੇਂ ਅੱਜ ਦੀ ਜਿਹੜੀ ਯੂਥ ਆ, ਉਹ ਜ਼ਿਆਦਾਤਰ ਇੱਕ ਇਹੀ ਬਣ ਗਿਆ ਕਿ ਬਸ ਵੀ ਪਲੱਸ ਟੂ ਕੀਤੀ ਤੇ ਆਪਾਂ ਬਾਹਰ ਬੱਚਿਆਂ ਨੂੰ ਭੇਜ ਦਈਏ। ਉੱਥੇ ਜਾ ਕੇ ਜਿਹੜੀ ਪੰਜਾਬੀ ਬੋਲੀ ਵੀ ਜਾਂਦੀ ਹੈ, ਉਹ ਆਪਣੇ ਨਾਲੋਂ ਕਾਫੀ ਅਲੱਗ ਆ। ਤੇ ਇਸ ਤਰ੍ਹਾਂ ਜਿਹੜੀ ਆਪਣੀ ਪੰਜਾਬੀ ਬੋਲੀ ਆ, ਇਹਨੂੰ ਉੱਚਾ ਚੱਕਣ ਦੇ ਲਈ, ਆਪਣੇ ਜਿਹੜੇ ਪੰਜਾਬੀ ਵਿਰਸੇ ਨੂੰ ਹੋਰ ਅੱਗੇ ਲੈ ਕੇ ਆਉਣ ਦੇ ਲਈ ਜਿਹੜਾ ਇਹ ਸਾਰਾ ਮੰਚ ਦੇ ਵੱਲੋਂ ਜਿਹੜਾ ਇਹ ਕੰਮ ਕੀਤਾ ਜਾ ਰਿਹਾ, ਇਹ ਬਹੁਤ ਹੀ ਸ਼ਲਾਘਾਯੋਗ ਆ। ਅਲੱਗ-ਅਲੱਗ ਸਕੂਲਾਂ 'ਚ ਜਾ ਕੇ ਮੁਕਾਬਲੇ ਕਰਵਾਏ ਜਾਂਦੇ ਨੇ, ਕਵਿਤਾ ਮੁਕਾਬਲੇ ਕਰਵਾਏ ਜਾਂਦੇ ਨੇ ਤੇ ਹੋਰ ਸੰਸਥਾਵਾਂ ਦੇ ਵਿੱਚ ਕਰਵਾਏ ਜਾਂਦੇ ਨੇ ਤਾਂ ਕਿ ਪੰਜਾਬੀ ਬੋਲੀ ਨੂੰ ਅੱਗੇ ਲੈ ਕੇ ਆਇਆ ਜਾ ਸਕੇ। ਤੇ ਇੱਕ ਬਹੁਤ ਹੀ ਵੱਡਾ ਕਦਮ ਆ ਤੇ ਅਸੀਂ ਹਮੇਸ਼ਾ ਹੀ ਇੱਦਾਂ ਦੇ ਜਿਹੜਾ ਕਦਮ ਇੱਕ ਸ਼ਲਾਘਾਯੋਗ ਕਦਮ ਆ, ਇਹਦੇ ਨਾਲ ਆ। ਤੇ ਪਰਮਾਤਮਾ ਕਰੇ ਇਹਨਾਂ ਨੂੰ ਕਦਮ ਦੇ ਵਿੱਚ ਹੋਰ ਵੀ ਅੱਗੇ ਜਿਹੜੀ ਹੈਗੀ ਆ ਖੂਬੀ ਮਿਲੇ ਤੇ ਬਹੁਤ ਹੀ ਇਹਨਾਂ ਨੂੰ ਤਰੱਕੀ ਮਿਲੇ। ਤੇ ਮੈਂ ਇੱਥੇ ਸਪੈਸ਼ਲੀ ਧੰਨਵਾਦ ਕਰੂੰਗਾ ਮੈਮ ਸਰਲਾ ਜੀ ਦਾ ਵੀ, ਜੋ ਅੱਜ ਕੱਲ੍ਹ ਸਾਡੇ ਵਿੱਚ ਹੁਣ ਨਹੀਂ ਰਹੇ, ਸਦੀਵੀ ਵਿਛੋੜਾ ਦੇ ਗਏ ਨੇ। ਮੈਂ ਜੋ ਮੰਚ ਦੇ ਨਾਲ ਜਦੋਂ ਜੁੜਿਆ ਸੀ ਤਾਂ ਉਹਨਾਂ ਦੇ ਸਦਕਾ ਹੀ, ਕਿਉਂਕਿ ਉਹਨਾਂ ਨੇ ਜਦੋਂ ਸਾਨੂੰ ਸਦੀਵੀ ਵਿਛੋੜਾ ਦੇ ਕੇ ਗਏ ਨੇ, ਦੋ ਦਿਨ ਪਹਿਲਾਂ ਹੀ ਮੇਰੀ ਉਹਨਾਂ ਨਾਲ ਗੱਲ ਹੋਈ ਸੀ ਤੇ ਉਹਨਾਂ ਨੇ ਸਾਰਾ ਦੱਸਿਆ ਕਿ ਇਸ ਤਰ੍ਹਾਂ ਅਸੀਂ ਕਰਦੇ ਹਾਂ, ਤੁਸੀਂ ਸਾਡੇ ਮੰਚ ਨਾਲ ਜੁੜੋ, ਤੇ ਮੈਨੂੰ ਬਹੁਤ ਹੀ ਅੱਛਾ ਲੱਗਿਆ। ਪਰ ਦੋ ਦਿਨਾਂ ਬਾਅਦ ਹੀ ਜਿਹੜੀ ਖਬਰ ਆਈ ਤੇ ਬੜਾ ਹੀ ਦੁੱਖ ਹੋਇਆ, ਹਜੇ ਤੱਕ ਦੁੱਖ ਹੋ ਰਿਹਾ ਕਿ ਐਡੀ ਇੱਕ ਮਹਾਨ ਸ਼ਖਸੀਅਤ ਸਾਡੇ ਵਿੱਚ ਨਹੀਂ ਰਹੇ। ਪਰ ਜੋ ਉਹਨਾਂ ਦੀ ਸੋਚ ਆ, ਉਹਨਾਂ ਨੂੰ ਅੱਗੇ ਰਛਪਿੰਦਰ ਮੈਡਮ ਨੇ ਬਹੁਤ ਹੀ ਬਾਖੂਬੀ ਅੱਛੇ ਢੰਗ ਦੇ ਨਾਲ ਤੋਰਿਆ ਤੇ ਉਸ ਤੋਂ ਵੀ ਵੱਧ ਚੜ੍ਹ ਕੇ ਕੰਮ ਕਰ ਰਹੇ ਨੇ। ਇਹਦੇ ਲਈ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜਾ ਇਹ ਕਦਮ ਇਹਨਾਂ ਨੇ ਚੱਕਿਆ। ਤੇ ਇਸ ਤਰ੍ਹਾਂ ਹੀ ਮੈਮ ਅੱਗੇ ਕਰਦੇ ਰਹੋ ਤੇ ਪੰਜਾਬੀ ਬੋਲੀ ਨੂੰ ਅੱਗੇ ਲਿਆਉਂਦੇ ਰਹੋ ਤੇ ਅਸੀਂ ਹਮੇਸ਼ਾ ਹੀ ਤੁਹਾਡੇ ਨਾਲ ਆ ਇਸ ਸ਼ਲਾਘਾਯੋਗ ਕਦਮ ਦੇ ਵਿੱਚ।
ਤੇ ਇਸ ਤੋਂ ਬਾਅਦ ਮੈਂ ਧੰਨਵਾਦ ਕਰੂੰਗਾ ਡਾਕਟਰ ਜਾਚਕ ਜੀ ਦਾ। ਆਪਾਂ ਜਿਹੜਾ ਅੱਜ ਇਹ ਪ੍ਰੋਗਰਾਮ ਕਰ ਰਹੇ ਹਾਂ, ਇਹਦੇ 'ਚ ਇਹਨਾਂ ਦਾ ਬੜਾ ਵੱਡਾ ਯੋਗਦਾਨ ਆ। ਅਸੀਂ ਜਦੋਂ ਵੈਨਿਊ ਡਿਸਾਈਡ ਕਰ ਰਹੇ ਸੀ ਵੀ ਕਿੱਥੇ ਕਰੀਏ, ਤੇ ਮੈਮ ਨੇ ਦੱਸਿਆ, ਸਰ ਦਾ ਨੰਬਰ ਦਿੱਤਾ ਤੇ ਇਹਨਾਂ ਨਾਲ ਗੱਲ ਹੋਈ ਤੇ ਇਹਨਾਂ ਦਾ ਬਹੁਤ ਇੱਕ ਪੋਜ਼ਿਟਿਵ ਰਿਸਪੌਂਸ ਸੀਗਾ। ਕਹਿੰਦੇ ਤੁਸੀਂ ਜਿੱਥੇ ਮਰਜ਼ੀ ਕਰੋ ਜੀ, ਪੰਜਾਬੀ ਭਵਨ 'ਚ ਕਰੋ, ਗੁਰੂ ਗੋਬਿੰਦ ਸਿੰਘ ਸਟੱਡੀ ਸਰਕਲ 'ਚ ਕਰੋ, ਅਸੀਂ ਤੁਹਾਡੇ ਨਾਲ ਆ। ਤੇ ਸਰ, ਤੁਹਾਡਾ ਬਹੁਤ ਬਹੁਤ ਧੰਨਵਾਦ। ਇੱਦਾਂ ਦੀ ਇੱਕ ਪੋਜ਼ਿਟਿਵ ਰਿਸਪੌਂਸ ਜਿਹੜਾ ਮਤਲਬ ਕਿ ਹੋਰ ਵੀ ਸਾਰਿਆਂ ਨੂੰ ਅੱਗੇ ਜਿਹੜਾ ਹੋਰ ਵੀ ਕੰਮ ਕਰਨ ਦੇ ਲਈ ਪ੍ਰੇਰਿਤ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅੱਜ ਜਿਹੜਾ ਇਹ ਮੰਚ ਦੇ ਵਿੱਚ ਇਕੱਠਾ ਕੀਤਾ, ਲੇਖਕਾਂ ਦਾ ਸਨਮਾਨ ਕੀਤਾ ਜਾ ਰਿਹਾ, ਇਹ ਵੀ ਇੱਕ ਬੜਾ ਵੱਡਾ ਕਦਮ ਆ ਕਿ ਲੇਖਕ ਜਿਹੜੇ ਪੰਜਾਬੀ ਬੋਲੀ ਦੇ ਨੂੰ ਆਪਣਾ ਇੱਕ ਸਮਾਂ ਦਿੰਦੇ ਨੇ ਤੇ ਇੱਕ ਬਹੁਤ ਹੀ ਵੱਡਾ ਗੁਣ ਆ, ਉਹਦਾ ਜ਼ਰੂਰ ਉਹਦਾ ਜਿਹੜਾ ਹੈਗਾ ਮਾਣ ਸਨਮਾਨ ਹੋਣਾ ਚਾਹੀਦਾ ਤੇ ਇੱਕ ਬੜਾ ਵੱਡਾ ਕਦਮ ਆ। ਸਾਰੇ ਲੇਖਕਾਂ ਦੇ ਜਿਵੇਂ ਵਿਚਾਰ ਸੁਣੇ ਨੇ ਤੇ ਹਾਂਜੀ, ਸੋਨੀਆ ਰਾਣੀ ਮੈਡਮ ਜੀ ਨੇ ਜਿਹੜੀ ਕਿਤਾਬ ਇੱਕ ਲਿਖੀ ਆ, ਉਹਨੂੰ ਵੀ ਅਸੀਂ ਅੱਜ ਜਿਹੜਾ ਇੱਥੇ ਕਰ ਰਹੇ ਹਾਂ, ਰਿਲੀਜ਼ ਕਰ ਰਹੇ ਹਾਂ। ਤੇ ਮੈਡਮ ਦਾ ਵੀ ਇੱਕ ਬੜਾ ਵੱਡਾ ਸ਼ਲਾਘਾਯੋਗ ਕਦਮ ਆ ਕਿ ਵੀਲ ਚੇਅਰ ਤੇ ਹੋ ਕੇ ਵੀ ਉਹਨਾਂ ਨੇ ਆਪਣਾ ਜਿਹੜਾ ਇਹ ਸਮਾਂ ਦਿੱਤਾ ਤੇ ਇਹਦੇ ਬਾਰੇ ਜਿਹੜਾ ਇੰਨਾ ਵਧੀਆ ਕਿਤਾਬ ਦੇ ਵਿੱਚ ਮੈਂ ਬੈਠਾ ਦੇਖ ਰਿਹਾ ਸੀ, ਬਹੁਤ ਹੀ ਅੱਛੇ ਜਿਹੜੇ ਇਹਨਾਂ ਨੇ ਆਪਣੇ ਲੇਖ ਜਿਹੜੇ ਲਿਖੇ ਹੋਏ ਨੇ ਵਿੱਚ, ਇਹਦੇ ਜਿਹੜੀਆਂ ਬੜੀ ਅੱਛੀ ਜਿਹੜੀ ਆ ਥਿੰਕਿੰਗ ਹੈ, ਸੋਚ ਆ ਤੇ ਇੱਕ ਪ੍ਰੇਰਿਤ ਕਰਨ ਵਾਲੀ ਆ। ਤੇ ਮੈਡਮ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ। ਅੱਗੇ ਵੀ ਇਸ ਤਰ੍ਹਾਂ ਹੀ ਕਰਦੇ ਰਹੋ, ਪਰਮਾਤਮਾ ਤੁਹਾਨੂੰ ਹੋਰ ਤਰੱਕੀ ਦੇਵੇ। ਤੇ ਬਾਕੀ ਸਾਰੇ ਲੇਖਕਾਂ ਨੇ ਵੀ ਜਿਹੜਾ ਜਿੰਨਾ ਇੱਥੇ ਬੋਲੇ ਆ, ਬਹੁਤ ਹੀ ਵਧੀਆ। ਤੇ ਸਪੈਸ਼ਲੀ ਪੁੜੈਨ ਜੀ ਨੇ ਜਿਹੜੀ ਇੱਕ ਜਿਵੇਂ ਸੁਣ ਕੇ ਲੱਗ ਰਿਹਾ ਸੀ ਕਿ ਦਿਲੋਂ ਜਿਹੜੀ ਆਵਾਜ਼ ਇੱਕ ਨਿਕਲਦੀ ਹੈ ਨਾ ਇੱਕ ਲੇਖਕ ਦੀ, ਉਹ ਸਾਹਮਣੇ ਆ ਗਈ ਸੀ। ਗੁਰੂ ਨਾਨਕ ਦੇਵ ਜੀ ਬਾਰੇ ਜੋ ਇਹਨਾਂ ਨੇ ਬੋਲਿਆ, ਬਹੁਤ ਹੀ ਵਧੀਆ। ਮਤਲਬ ਇੱਕ ਬੜੀਆਂ ਕੁਝ ਕੁ ਲਾਈਨਾਂ ਦੇ ਵਿੱਚ ਬੜੀਆਂ ਵੱਡੀਆਂ ਵੱਡੀਆਂ ਗੱਲਾਂ ਇਹਨਾਂ ਨੇ ਕਹੀਆਂ, ਜਿਹੜੀਆਂ ਕਿ ਲੱਗਦੀਆਂ ਸੀ ਕਿ ਪ੍ਰੋਪਰ ਦਿਲੋਂ ਨਿਕਲੀਆਂ ਹੋਈਆਂ ਨੇ। ਤੇ ਸਰ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ। ਜਿਹੜੀ ਦੂਸਰੀ ਵੀ ਤੁਸੀਂ ਜਿਹੜੀ ਆਪਣੀ ਕਵਿਤਾ ਮਿੱਟੀ ਬਾਰੇ, ਬਹੁਤ ਹੀ ਵਧੀਆ ਸੀ ਉਹ ਵੀ। ਤੇ ਬਾਕੀ ਵੀ ਜਿਹੜੇ ਲੇਖਕਾਂ ਨੇ ਸਾਰਿਆਂ ਨੇ ਬੋਲਿਆ, ਤ੍ਰਿਪਤਾ ਮੈਡਮ ਨੇ ਬਹੁਤ ਹੀ ਅੱਛਾ ਇਸ ਪ੍ਰੋਗਰਾਮ ਦੇ ਬਾਰੇ ਇੱਕ ਉਹਨੂੰ ਕਵਿਤਾ ਦੇ ਵਿੱਚ ਸੰਜੋ ਕੇ ਜਿਹੜਾ ਬੋਲਿਆ, ਬਹੁਤ ਹੀ ਵਧੀਆ ਸੀਗਾ ਉਹ ਵੀ। ਤੇ ਸਾਰਿਆਂ ਦਾ ਮਤਲਬ ਕਿ ਜਿਹੜੀ ਇਹ ਪਤਾ ਲੱਗਦਾ ਕਿ ਜਿਹੜਾ ਲੇਖਕ ਹੈ ਉਹ ਇੱਕ ਬੜਾ ਪਰਮਾਤਮਾ ਨਾਲ ਬੜਾ ਜੁੜਿਆ ਹੁੰਦਾ, ਦਿਲ ਨਾਲ ਬੜਾ ਜੁੜਿਆ ਹੁੰਦਾ ਕਿ ਉਹ ਦਿਲੋਂ ਆਵਾਜ਼ ਨਿਕਲਦੀ ਹੈ ਜਿਹੜੀ ਸਾਰਿਆਂ ਦੇ ਸਾਹਮਣੇ ਆਉਂਦੀ ਹੈ। ਤਾਂ ਇਹ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਇਸ ਤਰ੍ਹਾਂ ਹੀ ਤਰੱਕੀ ਦੇਵੇ ਤੇ ਇਸ ਤਰ੍ਹਾਂ ਹੀ ਅੱਗੇ ਅੱਗੇ ਜਿਹੜਾ ਆਪਾਂ ਹੋਰ ਵਧਦੇ ਰਹੀਏ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਰਛਪਾਲ ਸਰ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ, ਬੜੇ ਕੀਮਤੀ ਲਫ਼ਜ਼ ਤੁਸੀਂ ਸਾਡੇ ਨਾਲ ਸਾਂਝੇ ਕੀਤੇ, ਸੋ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਔਰ ਸਾਥ ਦੇਣ ਦੇ ਲਈ ਬਹੁਤ ਜ਼ਿਆਦਾ ਧੰਨਵਾਦ ਤੁਹਾਡਾ। ਸੋ ਖਾਬ ਕਹਿੰਦੇ ਨੇ ਕਦੀ ਵੀ ਆਪਣੇ ਅਧੂਰੇ ਨਹੀਂ ਰੱਖਣੇ ਚਾਹੀਦੇ, ਜਿਨ੍ਹਾਂ ਨੂੰ ਪੂਰਾ ਕਰਨ ਦੇ ਲਈ ਉਹਨਾਂ ਨੇ ਜੋ ਸੋਨੀ ਰਾਣੀ ਜੀ ਨੇ ਜੋ ਆਪਣੀ ਬੁੱਕ ਲਿਖੀ ਹੈ, ਸੋ ਉਹਨਾਂ ਨੂੰ ਸਮਝੋ ਕਿ ਅੱਜ ਉਹਨਾਂ ਦੇ ਪੂਰੇ ਹੋ ਗਏ ਨੇ, ਜਿਹੜਾ ਅੱਜ ਉਹਨਾਂ ਨੂੰ ਇਸ ਮੰਚ ਤੇ ਜੋ ਇੰਨਾ ਜ਼ਿਆਦਾ ਸਨਮਾਨ ਮਿਲਦਾ ਪਿਆ, ਇੰਨਾ ਪਿਆਰ ਮਿਲਦਾ ਪਿਆ।